ਥੋੜਾ ਜਿਹਾ ਇਦਾਂ ਦਾ ਵੀ ਆਪਾਂ ਇਸ ਮਾਹੌਲ ਦੇ ਵਿੱਚ ਇਕੱਠੇ ਮਿਲ ਤਾਂ ਨਹੀਂ ਸਕਦੇ, ਮਿਲ ਕੇ ਇੰਜੋਏ ਤਾਂ ਨਹੀਂ ਕਰ ਸਕਦੇ, ਪਰ ਆਪਾਂ ਸਾਰੇ ਆਨਲਾਈਨ ਇਕੱਠੇ ਹੋ ਕੇ ਐਲਬਮ ਸੁਣ ਜ਼ਰੂਰ ਸਕਦੇ ਹਾਂ। ਤਾਂ ਹੁਣ ਤੋਂ ਹੀ ਤੁਹਾਡੇ ਹੈੱਡਫੋਨ ਡਿਟੈਂਗਲ ਕਰ ਲਓ ਤੇ ਸਪੀਕਰਾਂ ਦੀ ਆਵਾਜ਼ ਫੁੱਲ ਤੇ ਸੈੱਟ ਕਰ ਲਓ। ਗਾਣੇ ਬਹੁਤ ਆ ਰਹੇ ਨੇ ਡਾਰਲਿੰਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਾਮੀ ਕਲਾਕਾਰ ਤੇ ਮੇਰਾ ਆਉਣ ਵਾਲਾ ਗੀਤ 11 ਤਰੀਕ ਨੂੰ ਆਉਣ ਵਾਲਾ ਸੀ, ਉਸਦੀ ਡੇਟ ਚੇਂਜ ਕਰ ਚੁੱਕਿਆ। ਪਾਣੀ ਪੀ। ਤੇ ਹੁਣ ਉਹ ਗੀਤ ਤੁਹਾਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ 11 ਤਰੀਕ ਨੂੰ ਆ ਰਿਹਾ ਜੀ ਝੋਟਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਗੁਰੀ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ RAFTAAR TIMES। ਬਾਈ ਜੀ, ਇਹ ਗੱਲ ਮੈਂ ਆਪ ਨਹੀਂ ਆਖ ਰਿਹਾ, ਇਹ ਗੱਲ ਬਾਈ ਜੀ ਪੰਜਾਬੀ ਇੰਡਸਟਰੀ ਆਖ ਰਹੀ ਆ। ਕਿਸੇ ਦਾ ਗੀਤ ਆਣਾ ਸੀ, ਕਿਸੇ ਦੀ ਐਲਬਮ ਆਉਣੀ ਸੀ, ਕਿਸੇ ਦਾ ਬਾਈ ਜੀ ਫਿਲਮ ਦਾ ਟ੍ਰੇਲਰ ਆਣਾ ਸੀ, ਕਿਸੇ ਦੀ ਬਾਈ ਜੀ ਫਿਲਮ ਰਿਲੀਜ਼ ਹੋਣੀ ਸੀ, ਪਰ ਬਾਈ ਜੀ ਸਭ ਕੁਝ ਚੇਂਜ ਕੀਤਾ ਜਾ ਰਿਹਾ, ਡੇਟਾਂ ਚੇਂਜ ਕੀਤੀਆਂ ਜਾ ਰਹੀਆਂ, ਕਿਉਂਕਿ ਬਾਈ ਜੀ ਝੋਟਾ is Back Sidhu Moosewala ਦੀ ਆ ਰਹੀ ਆ ਬਾਈ ਜੀ 11 ਜੂਨ ਨੂੰ ep। ਬਿਲਕੁਲ ਬਾਈ ਜੀ, sidhu moosewala ਦੇ ਪਿਤਾ ਨੇ sidhu moosewala ਦੇ ਫੈਨ ਨੂੰ ਵੱਡੀ ਅਪਡੇਟ, ਵੱਡੀ ਖੁਸ਼ੀ ਦਿੱਤੀ ਆ ਬਾਈ ਜੀ, ਕਿਉਂਕਿ 11 ਜੂਨ ਨੂੰ ਕਿਹਾ ਉਹਨਾਂ ਨੇ ਖੁਦ 2 ਤੋਂ 3 ਗੀਤ ਆ ਰਹੇ ਆ। ਉਹਨਾਂ ਦੇ ਫਾਦਰ ਸਾਹਿਬ ਖੁਦ ਆਪ ਹੁਣ ਮੈਨੇਜ ਕਰਦੇ ਨੇ, ਆਪ ਗੀਤ ਸੁਣਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਅੱਗੇ ਪੇਸ਼ ਕਰਦੇ ਨੇ। ਵੱਡੇ ਤੋਂ ਵੱਡੇ ਕਲਾਕਾਰ ਬਾਈ ਜੀ ਡੇਟਾਂ ਚੇਂਜ ਕਰ ਰਹੇ ਨੇ ਆਪਣੇ ਗੀਤਾਂ ਦੀਆਂ, ਐਲਬਮ ਦੀਆਂ। ਹੁਣ 11 ਤੋਂ ਬਾਅਦ ਉਹਨਾਂ ਗੀਤ ਆਇਆ, ਕਿਉਂਕਿ ਆਹ ਮਹੀਨਾ ਤਾਂ ਭੁੱਲ ਜਾਓ, ਕਿਉਂਕਿ ਇਸ ਮਹੀਨੇ ਦੇ ਵਿੱਚ ਤਾਂ ਚੱਲਣਾ ਬਾਈ ਜੀ ਝੋਟਾ, ਦਿਲ ਦਾ ਨਹੀਂ ਮਾੜਾ, sidhu moosewala. ਬਿਲਕੁਲ ਬਾਈ ਜੀ, sidhu moosewala ਦੀ ep ਆ ਰਹੀ ਹੈ 11 ਜੂਨ ਨੂੰ, ਇੰਤਜ਼ਾਰ ਕਰ ਰਹੇ ਨੇ ਫੈਨ। ਬਾਈ ਜੀ, ਸੋਸ਼ਲ ਮੀਡੀਆ ਤੁਸੀਂ ਸਕਰੋਲ ਕਰਿਓ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਹਰ ਦੂਜੀ ਤੀਜੀ ਰੀਲ ਆਉਂਦੀ ਹੈ ਝੋਟੇ ਦੀ, sidhu moosewala ਦੀ ep, sidhu moosewala ਦੀ ep 11 jun, 11 jun ਰਟੀ ਪਈ ਆ, ਰੀਲਾਂ ਦੇ ਵਿੱਚ ਆ ਰਹੀ ਆ ਬਾਰ-ਬਾਰ, ਕਿਉਂਕਿ ਝੋਟੇ ਦੇ ਫੈਨ ਬਾਈ ਜੀ ਅੱਜ ਵੀ ਉਸੇ ਤਰ੍ਹਾਂ ਉਸ ਨੂੰ ਪਿਆਰ ਕਰਦੇ ਨੇ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਤੇ ਜਦੋਂ ਝੋਟੇ ਦਾ ਕੋਈ ਵੀ ਗੀਤ ਆਂਦਾ, ਜਦੋਂ ਸਿੰਗਲ ਗੀਤ ਆਂਦਾ, ਉਦੋਂ ਡੇਟਾਂ ਚੇਂਜ ਕਰ ਲੈਂਦੇ ਨੇ ਗੀਤਾਂ ਦੀਆਂ। ਹੁਣ ਤਾਂ ਬਾਈ ਜੀ ਪੂਰੀ ਪੂਰੀ ep ਆ ਰਹੀ ਹੈ, ਜਿਹਦੇ ਵਿੱਚ 3 ਤੋਂ 4 ਗੀਤ ਤੁਹਾਨੂੰ ਸੁਣਨ ਨੂੰ ਮਿਲਣਗੇ sidhu moosewala ਦੀ ਆਵਾਜ਼ ਦੇ। ਪਤਾ ਨਹੀਂ ਕਿੰਨੇ ਕੁ ਝੋਟਾ ਗੀਤ ਰਿਕਾਰਡ ਕਰੀ ਬੈਠਾ ਸੀ ਤੇ ਆਉਣ ਵਾਲੇ ਸਮੇਂ ਵਿੱਚ ਉਸਨੇ ਦੇਣੇ ਸੀ, ਪਰ ਉਹ ਸਾਡੇ ਵਿਚਕਾਰ ਨਹੀਂ। ਪਰ ਗੀਤ ਆਉਂਦੇ ਰਹਿਣਗੇ। sidhu moosewala ਦੇ ਪਿਤਾ ਨੇ ਕਿਹਾ ਕਿ ਗੀਤ ਆਉਂਦੇ ਰਹਿਣਗੇ। ਜਦੋਂ ਪੱਤਰਕਾਰ ਨੇ ਪੁੱਛਿਆ ਕਿ ਗੀਤ ਇੰਨੇ ਸਲੋ ਕਿਉਂ ਆ ਰਹੇ ਨੇ, ਨਾਲ ਦੀ ਨਾਲ ਜਵਾਬ ਦਿੱਤਾ, ਨਹੀਂ ਸਲੋ ਨਹੀਂ, 11 ਜੂਨ ਨੂੰ ਆ ਰਹੀ ਆ ਪੂਰੀ ਪੂਰੀ ep। Fan ਲਈ ਵੱਡਾ ਤੋਹਫਾ ਦਿੱਤਾ sidhu moosewala ਦੇ ਪਿਤਾ ਬਲਕੌਰ ਸਿੰਘ sidhu ਨੇ। ਹੁਣ ਬਾਈ ਜੀ ਨਾਮੀ ਕਲਾਕਾਰ ਜਿਵੇਂ ਗੈਰੀ ਸੰਧੂ ਬਾਈ, ਘੈਂਟ ਬੰਦਾ, ਆਪਾਂ ਮਾੜਾ ਨਹੀਂ ਬੋਲਦੇ, ਘੈਂਟ ਬੰਦਾ ਗੈਰੀ ਸੰਧੂ ਬਾਈ, ਜੋ ਬੋਲਦਾ ਸੱਚ ਬੋਲਦਾ, ਮੂੰਹ ਤੇ ਬੋਲਦਾ। ਗੈਰੀ ਸੰਧੂ ਬਾਈ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਗੈਰੀ ਸੰਧੂ ਬਾਈ ਖੁਦ ਬੋਲ ਰਿਹਾ ਹੈ ਕਿ ਬਾਈ ਜੀ 11 ਤਰੀਕ ਨੂੰ ਮੇਰੇ Song ਆਣੇ ਸੀ, ਮੈਂ ਡੇਟ ਚੇਂਜ ਕਰ ਦਿੱਤੀ ਆ, ਹੁਣ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ Song ਸੁਣਨ ਨੂੰ ਮਿਲਣਗੇ। ਇਸ ਮਹੀਨੇ ਬਾਈ ਜੀ ਝੋਟਾ ਹੀ ਚੱਲੂਗਾ, ਝੋਟਾ sidhu moosewala. ਤੁਹਾਨੂੰ ਦੱਸ ਦਈਏ ਬਾਈ ਜੀ, ਸਨਾਟਾ ਛਾਇਆ ਪਿਆ, ਸਨਾਟਾ, ਜਿਵੇਂ ਸਾਇਰਨ ਵੱਜਣ ਜਾ ਰਹੇ ਨੇ ਨਾ ਆਪਣੇ ਪੰਜਾਬ ਦੇ ਵਿੱਚ ਫਿਰ ਤੋਂ ਬਾਈ ਬਲੈਕ ਆਊਟ ਹੋਣ ਵਾਲਾ, ਉਸੇ ਤਰ੍ਹਾਂ ਬਾਈ ਜੀ ਪੰਜਾਬੀ ਇੰਡਸਟਰੀ ਦੇ ਵਿੱਚ 11 ਜੂਨ ਨੂੰ ਬਲੈਕ ਆਊਟ ਹੋਣ ਵਾਲਾ, ਕਿਉਂਕਿ ਝੋਟਾ ਆ ਰਿਹਾ, ਝੋਟਾ sidhu moosewala, ਦਿਲ ਦਾ ਨਹੀਂ ਮਾੜਾ। ਬਾਕੀ ਕਮੈਂਟਾਂ ਤੁਸੀਂ ਆਪਣੀ ਰਾਏ ਜ਼ਰੂਰ ਦੇ, ਕਿੰਨੂੰ ਕਿੰਨੂੰ ep ਦਾ ਇੰਤਜ਼ਾਰ ਆ, ਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਓ ਇਸ ਵੀਡੀਓ ਨੂੰ ਸ਼ੇਅਰ, ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਕਿ ਝੋਟਾ ਆ ਰਿਹਾ ਪੰਜਾਬੀ ਇੰਡਸਟਰੀ ਦੇ ਵਿੱਚ। ਡੇਟਾਂ ਚੇਂਜ ਹੋ ਰਹੀਆਂ ਨੇ ਗੀਤਾਂ ਦੀਆਂ, ep.